ਕਰ ਲਈਆਂ। ਤੇ ਭਾਈ ਦਇਆ ਰਾਮ ਭਾਈ ਦਇਆ ਸਿੰਘ ਤੇ ਧਰਮ ਸਿੰਘ ਨੇ ਆਖਿਆ, ਸੱਚੇ ਪਾਤਸ਼ਾਹ, ਤੁਸੀਂ ਚੋਲਾ ਛੱਡਣ ਲੱਗੇ ਹੋ, ਸਾਨੂੰ ਕਿਹਦੀ ਬਾਂਹ ਕੇ ਚੱਲੇ ਹੋ? ਕਹਿਣ ਲੱਗੇ, ਖਾਲਸਾ ਪੰਥ ਦੀ, ਪੰਥ ਨੂੰ ਤੁਹਾਡੀ ਬਾਂਹ ਫੜਾਈ ਆ। ਕਹਿਣ ਲੱਗੇ, ਕਲਗੀ ਵਾਲੇ ਪਾਤਸ਼ਾਹ, ਕਿਤੇ ਇਹ ਨਾ ਹੋਵੇ ਜਿਵੇਂ ਬਾਬੇ ਬਕਾਲੇ ਦੇ ਅੰਦਰ ਕਈ ਗੁਰੂ ਬਣ ਬੈਠੇ ਸਨ, ਤੁਹਾਡਾ ਚੋਲਾ ਛੱਡਣ ਤੋਂ ਬਾਅਦ ਇੱਥੇ ਵੀ ਗੁਰੂਆਂ ਦੀ ਭਰਮਾਰ ਲੱਗ ਜਵੇ। ਤੇ ਮੇਰੇ ਪਾਤਸ਼ਾਹ ਨੇ ਆਖਿਆ, ਉਹ ਭਾਈ ਦਇਆ ਰਾਮਾ, ਜੇ ਇਹ ਗੱਲ ਆਉਣ ਵਾਲੀ ਸਵੇਰ ਦੇ ਦੀਵਾਨ ਦੇ ਅੰਦਰ ਤੁਸੀਂ ਮਹਾਰਾਜ ਦਾ ਪ੍ਰਕਾਸ਼ ਕਰਕੇ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਪੰਜ ਪੈਸੇ ਤੇ ਨਾਰੀਅਲ ਲੈ ਕੇ ਆਉਣਾ। ਹੁਣ ਸੁਬਾਹ ਹੋਈ ਖਾਲਸਾ ਜੀ, ਦੀਵਾਨ ਸਜੇ, ਆਸਾ ਦੀ ਵਾਰ ਦੇ ਭੋਗ ਪਏ ਨੇ, ਉੱਠੇ ਨੇ ਮੇਰੇ ਕਲਗੀ ਵਾਲੇ ਪਾਤਸ਼ਾਹ, ਪੰਜ ਪੈਸੇ ਨਾਰੀਅਲ ਦਾ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਟੇਕ ਕੇ ਮੱਥਾ, ਤਿੰਨ ਪਰਕਰਮਾ ਕਰਕੇ ਦੋਹਰਾ ਪੜਤਾ, ਆਗਿਆ ਭਈ ਅਕਾਲ ਕੀ। ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਮੇਰੇ ਕਲਗੀ ਵਾਲੇ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੀ ਪਦਵੀ ਗੁਰੂ ਗ੍ਰੰਥ ਸਾਹਿਬ ਨੂੰ ਦੇ ਦਿੱਤੀ ਆ। ਗਿਆਰ੍ਹਵੀਂ ਜੋਤ ਅੱਜ ਗੁਰੂ ਗ੍ਰੰਥ ਸਾਹਿਬ ਹੈ। ਜਦੋਂ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰਵਾਇਆ ਸੀ, ਮੈਂ ਹਦਾਇਤਾਂ ਕੀਤੀਆਂ ਸਨ ਵੀ ਆਉਣ ਵਾਲੇ ਅੰਦਰ ਮੇਰਾ ਖਾਲਸਾ, ਮੇਰਾ ਸਿੰਘ ਕਦੇ ਵੀ ਮੜੀਆਂ ਮਸਾਣੀਆਂ ਨੂੰ ਨਹੀਂ ਪੂਜੇਗਾ ਔਰ ਨਾ ਹੀ ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਕਦੇ ਸੀਸ ਝੁਕਾਵੇਗਾ। ਦੁਬਿਧਾ ਨਾ ਪਰੋ ਹਰ ਵਨ ਹੋਰ ਨਾ ਪੂਜੋ, ਮੜੀ ਮਸਾਣ ਨਾ ਜਾਈ। ਮੇਰੇ ਪਾਤਸ਼ਾਹ ਨੇ ਹਦਾਇਤ ਕੀਤੀ ਆ। ਮੈਂ ਕਈ ਵਾਰੀ ਇੱਕ ਗੱਲ ਕਰਦਾ, ਮੈਂ ਇੱਕ ਦਿਨ ਇਤਿਹਾਸ ਪੜ੍ਹ ਰਿਹਾ ਸੀ, ਮਹਾਰਾਜ ਦੇ ਹੁਕਮ ਨਾਲ ਪੜ੍ਹ ਰਿਹਾ ਸੀ। ਆਪਾਂ ਕਈ ਵਾਰੀ ਕਹਿੰਦੇ ਆ, ਵੈਸੇ ਗੁਰੂ ਘਰ ਦੇ ਅੰਦਰ ਦੇਗ ਪ੍ਰਵਾਨ ਹੋਇਆ ਕਰਦੀ ਹੈ। ਕਈ ਵੇਰ ਇਹੋ ਜਿਹੇ ਹਾਲਾਤ ਹੋ ਜਾਂਦੇ ਆ, ਦੇਗ ਨਹੀਂ ਹੁੰਦੀ। ਉਸ ਵੇਲੇ ਦੋ ਚੀਜ਼ਾਂ ਦਾ ਆਪਾਂ ਪ੍ਰਸ਼ਾਦ ਆਨੰਦ ਸਾਹਿਬ ਦਾ ਪਾਠ ਕਰਕੇ ਤੇ ਅਰਦਾਸ ਕਰ ਸਕਦੇ ਆ, ਪਤਾਸਿਆਂ ਦਾ ਤੇ ਗੁੜ ਦਾ। ਤੇ ਆਪਾਂ ਕਈ ਵਾਰ ਆਪਣੀ ਹਉਮੈ ਦੇ ਵਿੱਚ ਆ ਕੇ ਹੋਰ ਬਹੁਤ ਸਾਰੇ ਪ੍ਰਸ਼ਾਦ ਮਹਾਰਾਜ ਦੇ ਭੇਟ ਕਰਦੇ ਆ, ਪਰ ਅਰਦਾਸ ਨਹੀਂ ਕਰਨੀ ਚਾਹੀਦੀ। ਖਾਲਸਾ ਜੀ, ਇਹ ਮੇਰੇ ਕਲਗੀ ਵਾਲੇ ਪਾਤਸ਼ਾਹ ਦੇ ਤੁਸੀਂ ਰਹਿਤਨਾਮੇ ਪੜ੍ਹੋ, ਪਤਾ ਲੱਗਦਾ ਬਵੰਜਾ ਰਹਿਤਨਾਮੇ ਨੇ। ਆ ਫੇਸਬੁੱਕ ਤੇ ਵੀ ਆਉਂਦੇ ਆ, ਨੋਟ ਕਰਿਆ ਕਰੋ। ਖਾਲਸਾ ਜੀ, ਇਤਿਹਾਸ ਬੋਲਦੇ ਆ, ਗੁਰਬਾਣੀ ਤੋਂ ਕਹਿੰਦਿਆਂ ਹੋਇਆ ਅੱਖਰ ਕਰਨਾ ਵੱਧ ਘੱਟ ਕਿਹਾ ਜਾ ਸਕਦਾ। ਇਤਿਹਾਸ ਬੋਲਦੇ ਆ, ਕਿਸੇ ਵੀਰ ਦੇ, ਬਜ਼ੁਰਗ ਦੇ, ਮਾਤਾ ਦੇ, ਭੈਣ ਦੇ ਸ਼ਾਨ ਦੇ ਖਿਲਾਫ ਕੋਈ ਸ਼ਬਦ ਕਿਹਾ ਗਿਆ ਹੋਵੇ, ਦਾਸ ਖਿਮਾ ਦਾ ਜਾਚਕ।
ਆਉਣ ਵਾਲੇ ਸਮੇਂ ਦੇ ਅੰਦਰ ਵਧੀਆ ਤੇ ਸੁਚੱਜੇ ਢੰਗ ਨਾਲ ਬੋਲਣ ਦੀਆਂ ਕੋਸ਼ਿਸ਼ਾਂ ਕਰਾਂਗੇ। ਧੰਨਵਾਦ ਕਰਦਾ ਹਾਂ ਸਮੂਹ ਸੰਗਤਾਂ ਦਾ, ਜਿਨ੍ਹਾਂ ਨੇ ਬਹੁਤ ਸਾਰਾ ਮਾਣ ਪਿਆਰ ਸਤਿਕਾਰ ਜਥੇ ਨੂੰ ਭੇਟ ਕੀਤਾ। ਵਾਹਿਗੁਰੂ ਚੜ੍ਹਦੀ ਕਲਾ ਗੁਰਸਿੱਖੀ ਜੀਵਨ ਕਰੇ। ਧੰਨਵਾਦ ਕਰਦਾ ਹਾਂ ਮੈਨੇਜਰ ਗੁਰਦੁਆਰਾ ਸਾਹਿਬ ਪੁਰਾਣਾ ਬਾਜ਼ਾਰ ਰਤੀਆ। ਅੱਜ ਤੋਂ ਵੀਹ ਸਾਲ ਪਹਿਲਾਂ ਮੈਂ ਇਸ ਨਗਰ ਦੇ ਵਿੱਚ ਆਇਆ ਸੀ ਕੋਈ ਆਪਣੇ ਘਰੇਲੂ ਮਕਸਦ ਦੇ ਲਈ, ਤੇ ਅੱਜ ਫੇਰ ਵੀਹ ਕੁ ਸਾਲਾਂ ਬਾਅਦ ਇਸ ਨਗਰ ਦੇ ਦਰਸ਼ਨ ਹੋਏ ਨੇ। ਖਾਲਸਾ ਜੀ, ਧੰਨਵਾਦ ਕਰਦਾ ਹਾਂ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਨਿਮਾਣੇ ਜਿਹੇ ਸੱਦ ਕੇ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਕਰਵਾਏ ਨੇ। ਕੋਟਨ ਕੋਟ ਧੰਨਵਾਦ ਕਰਦਾ ਆਪਣੇ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ, ਜਿਨ੍ਹਾਂ ਦੀ ਛਤਰ ਛਾਇਆ ਹੇਠ ਕੌਮ ਦੇ ਇਤਿਹਾਸ ਸੰਗਤਾਂ ਦੇ ਸਨਮੁਖ ਕੀਤੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਇਹ ਤੁਹਾਡਾ ਆਪਣਾ ਜੱਥਾ ਮੱਖਣ ਸਿੰਘ ਪਾਸਲਾ, ਪਿੰਡ ਪਾਸਲਾ, ਪੱਟੀ ਜੈਤੋਵਾਲ, ਨੇੜੇ ਫਿਲੌਰ ਕਰਾਇਆ। ਢਾਡੀ ਸਾਥੀ ਮਨਵੀਰ ਸਿੰਘ ਢੇਸੀ, ਪਿੰਡ ਭੋਡੇ ਸਰਾ, ਨੇੜੇ ਜਲੰਧਰ। ਦੂਸਰੇ ਢਾਡੀ ਸਾਥੀ ਨਿਰਮਲ ਸਿੰਘ ਔਜਲਾ, ਪਿੰਡ ਔਜਲਾ, ਨੇੜੇ ਵਿਲਗਾ, ਜਿੱਥੇ ਪੰਜਵੇਂ ਪਾਤਸ਼ਾਹ ਆਪਣੀ ਜੰਜ ਲੈ ਕੇ ਤਿੰਨ ਦਿਨ ਵਰਾਜੇ ਸੀ। ਸੰਗੀਤ ਦੇ ਸਾਥ ਦੇ ਰਹੇ ਸਨ ਲਖਵੀਰ ਸਿੰਘ ਔਜਲਾ, ਪਿੰਡ ਔਜਲਾ, ਨੇੜੇ ਵਿਲਗਾ। ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਦੇ ਹੋਏ ਖਿਮਾ ਦੇ ਜਗਾ ਚਖਾਂ ਇੱਕ ਵਾਰ ਫੇਰ ਸਬੂਤ ਦਿਓ, ਰਤੀਏ ਅੰਦਰ ਅੱਜ ਦੀਵਾਨ ਸਜੇ ਨੇ ਖਾਲਸਾ ਪੰਥ ਦੀ ਸਰਜਣਾ ਦੇ ਸੰਬੰਧ ਦੇ ਵਿੱਚ। ਸਮੂਹ ਸੰਗਤਾਂ ਦੋਵੇਂ ਹੱਥ ਜੋੜ ਕੇ ਸੀਸ ਨੂੰ ਝੁਕਾ ਕੇ ਕਲਗੀ ਵਾਲੇ।